ਖੁਸ਼ੀਆਂ ਦੇ ਜੈਕਾਰੇ ਲਗਾਵੇ, ਨਿਹਾਲ ਹੋ ਜਾਵੇ। ਅਮਰ ਸ਼ਹੀਦ ਮਹਾਬਲੀ ਯੋਧੇ ਬਾਬਾ ਦੀਪ ਸਿੰਘ ਜੀ ਦੇ ਮਨ ਭਾਵੇ।
ਸਤਿ ਸ੍ਰੀ ਅਕਾਲ।
ਤੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਮਹਾਬਲੀ ਯੋਧੇ, ਜੋ ਸ਼ਹੀਦੀ ਦਿਹਾੜਾ 15 ਤਰੀਕ, 15 ਨਵੰਬਰ ਨੂੰ ਆ ਰਿਹਾ, ਉਹਦੇ ਸਬੰਧ ਵਿੱਚ ਗੁੰਬਦਾਂ ਦੀ ਸੇਵਾ ਸ਼੍ਰੋਮਣੀ ਗੱਤਕਾ ਅਖਾੜਾ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ, ਤਰਨਾ ਦਲ, ਬੁੱਢਾ ਦਲ, ਸੇਵਕ ਜਥਾ ਇਸ਼ਨਾਨ ਦੇ ਸਾਰੇ ਸਿੰਘ ਸੇਵਾ ਕਰਦੇ ਹੋਏ ਸੇਵਾ ਸ਼ੁਰੂ ਹੋ ਗਈ ਹੈ। ਧੰਨ ਧੰਨ ਬਾਬਾ ਦੀਪ ਸਿੰਘ। ਰਾਤੀ ਸਰਫ ਦੀ ਸੇਵਾ। ਸੰਗਤ ਨੂੰ ਬੇਨਤੀ ਹੈ, ਸਰਫ ਜਰਾ ਧਿਆਨ ਨਾਲ ਘੱਟ ਰੋੜ੍ਹਿਓ ਤੇ ਸੰਗਤ ਲੰਗਰਾਂ 'ਚ ਪਹੁੰਚਾ ਦਿਓ ਸਰਫ। ਧੰਨ ਬਾਬਾ ਦੀਪ ਸਿੰਘ ਜੀ। ਸੇਵਾ ਆਰੰਭ ਹੋ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ 15 ਨਵੰਬਰ 2025 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਵੱਲੋਂ ਬੜਾ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਆ। ਇਸ ਸਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ 30 ਅਕਤੂਬਰ 2025 ਨੂੰ ਸਮਾਪਤੀ ਤੋਂ ਬਾਅਦ ਗੁਰਦੁਆਰਾ ਸਾਹਿਬ ਜੀ ਦੀ ਸਮੁੱਚੀ ਧੁਵਾਈ ਕੀਤੀ ਜਾਣੀ ਆ। ਇਸ ਧੁਵਾਈ ਵਿੱਚ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਆ। ਇਹ ਵੀ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਸੰਗਤ ਚੜ੍ਹਤ ਵਿੱਚ ਸਰਫ ਤੇ ਤੌਲੀਏ ਦੀ ਸੇਵਾ ਕਰਦੀ ਆ, ਤੌਲੀਏ ਵੀ ਸੁੱਚੇ ਲਿਆਂਦੇ ਜਾਣ ਤੇ ਸਰਫ ਦੇ ਪੈਕਟ ਆਪਣੇ ਆਪ ਨਾ ਪਾੜੇ ਜਾਣ। ਤੇ ਇਸ ਸੇਵਾ ਦੇ ਵਿੱਚ ਬੱਚੇ, ਭੈਣਾਂ, ਬਜ਼ੁਰਗ ਸ਼ਾਮਲ ਹੁੰਦੇ ਆ। ਇੱਕ ਦੂਜੇ ਵਿੱਚ ਸਲਿੱਪ ਕਰਕੇ ਨਹੀਂ ਵੱਜਣਾ। ਕੋਸ਼ਿਸ਼ ਕਰਨੀ ਆ ਵੀ ਇੱਕ ਦੂਜੇ ਦਾ ਕਹਿਣਾ ਮੰਨ ਕੇ ਪਿਆਰ ਨਾਲ, ਨਿਮਰਤਾ ਦੇ ਨਾਲ ਸੇਵਾ ਕਰਨੀ ਆ। ਇਸ ਸੇਵਾ ਵਿੱਚ ਸਮੂਹ ਸੰਗਤਾਂ ਸ਼ਾਮਲ ਹੋ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।